ਹੁਣ ਤੁਸੀਂ ਸੁਣੋਗੇ ਗੁਰਦੀਪ ਸਿੰਘ ਨਕਸ਼ਦੀਪ ਪੰਜਕੋਹਾ ਵੱਲੋਂ ਫਰਾਂਸੀਸੀ ਲੇਖਕ ਅਲਬੇਅਰ ਕਾਮੂ ਵੱਲੋਂ ਲਿਖਤ ਨਾਵਲ ਦਾ ਆਊਟਸਾਈਡਰ ਦਾ ਪੰਜਾਬੀ ਅਨੁਵਾਦ। ਇਸ ਨਾਵਲ ਦੇ ਪ੍ਰਕਾਸ਼ਕ ਨੇ Autumn Arts, shop number 3, Kahlon Complex, opposite Punjabi University, Patiala, 147002, Punjab, ਤੇ ਜਿਨ੍ਹਾਂ ਦਾ ਈਮੇਲ ਐਡਰੈਸ ਹੈ automartpublishers@gmail.com ਤੇ ਇਹਨਾਂ ਦਾ ਫੋਨ ਨੰਬਰ ਹੈ 9115872450 ਤੇ 73802 73803। ਇਹਨਾਂ ਦੀ ਵੈਬਸਾਈਟ ਹੈ www.automartsbooks.com। ਇਸ ਨਾਵਲ ਦੇ ਅਨੁਵਾਦਕਰਤਾ ਗੁਰਦੀਪ ਸਿੰਘ ਨਕਸ਼ਦੀਪ ਪੰਜਕੋਹਾ ਦਾ ਈਮੇਲ ਐਡਰੈਸ ਹੈ gsnakshdeeppanjkoha@gmail.com ਤੇ ਜਿਨ੍ਹਾਂ ਦੀ ਵੈਬਸਾਈਟ ਹੈ www.nakshdeeppanjkoha.gursoch.com। ਉਹਨਾਂ ਨੇ ਇਹ ਨਾਵਲ ਆਫਰੀਨ ਤੇ ਅਨਾਹਤ ਕੌਰ ਨੂੰ ਸਮਰਪਿਤ ਕੀਤਾ ਹੈ। ਗੁਰਦੀਪ ਸਿੰਘ ਨਕਸ਼ਦੀਪ ਪੰਜਕੋਹਾ ਦੀ ਕਲਮ ਤੋਂ ਜੋ ਹੋਰ ਰਚਨਾਵਾਂ ਹੁਣ ਤੱਕ ਸਾਹਮਣੇ ਆਈਆਂ ਨੇ, ਉਹਨਾਂ ਵਿੱਚ ਨਾਵਲ ਨੇ 1987 ਵਿੱਚ ਲਿਖਿਆ ਵਾਵਰੋਲਿਆਂ ਦੇ ਨਾਲ, 1991 ਵਿੱਚ ਸਾਂਝਾ ਦੁੱਖ, 1994 ਵਿੱਚ ਪਾਰ ਬਣਾਏ ਆਲ੍ਹਣੇ, 1998 ਵਿੱਚ ਗਿਰਵੀ ਹੋਏ ਮਨ, 2019 ਵਿੱਚ ਦਰਖਤੋਂ ਟੁੱਟੇ ਪੱਤੇ, 2020 ਵਿੱਚ ਸੁਲਗਦੀ ਅੱਗ, 2023 ਵਿੱਚ ਤਲਵਾਰ ਦੀ ਧਾਰ ਤੇ ਤੇ 2023 ਵਿੱਚ ਹੀ ਤਿਲਕਨ। 2024 ਵਿੱਚ ਉਹਨਾਂ ਨੇ ਆਪਣੇ ਪਾਠਕਾਂ ਨੂੰ ਦੋ ਨਾਵਲ ਸੂਰਜ ਦੀ ਧੀ, ਦਲਦਲ ਦੇ ਫੁੱਲ ਅਤੇ ਇੱਕ ਬਾਲ ਨਾਵਲ ਸਾਥ ਸਾਥ ਦਿੱਤਾ। 2025 ਵਿੱਚ ਉਹਨਾਂ ਦਾ ਨਾਵਲ ਆਇਆ ਕੀ ਖੱਟਿਆ ਪਰਦੇਸ। ਇਸ ਤੋਂ ਇਲਾਵਾ ਗੁਰਦੀਪ ਸਿੰਘ ਨਕਸ਼ਦੀਪ ਅੰਗਰੇਜ਼ੀ ਵਿੱਚ Guru Message, The Ultimate Freedom, Guru Nanak in His Own Words, A Self Portrait, Bhagat Kabir, Who Does Live Within ਅਤੇ Incense the Bani of Guru Nanak Sahib Volume 1 and 2 ਆਪਣੇ ਪਾਠਕਾਂ ਨੂੰ ਦੇ ਚੁੱਕੇ ਨੇ। ਉਹਨਾਂ ਦੇ ਨਾਵਲ ਗਿਰਵੀ ਹੋਏ ਮਨ ਨੂੰ ਡਾਕਟਰ ਸਮਨੀਤ ਕੌਰ ਪਾਹਵਾ ਤੇ ਡਾਕਟਰ ਪੁਨੀਤ ਰੰਧਾਵਾ ਨੇ ਟਰਾਂਸਲੇਟ ਕੀਤਾ ਹੈ ਤੇ ਜਿਸ ਦਾ ਨਾਂ ਹੈ ਕੋਲੇਟਰਲ ਮਾਈਂਡਸ। ਇਸ ਨਾਵਲ ਬਾਰੇ ਗੁਰਦੀਪ ਸਿੰਘ ਪੰਜਕੋਹਾ ਦਾ ਕਹਿਣਾ ਹੈ ਕਿ ਅਲਬੇਹਰ ਕਾਮੂ ਨੇ ਇਸ ਨਾਵਲ ਵਿੱਚ ਇੱਕ ਨਾਸਤਕ ਬੰਦੇ ਕੋਲੋਂ ਘਬਰਾਹਟ ਤੇ ਸਵੈ ਰੱਖਿਆ ਅਧੀਨ ਹੋਏ ਕਤਲ ਦੇ ਮੁਕੱਦਮੇ ਵਿੱਚ ਇਨਸਾਫ ਕਰਨ ਵਾਲੇ ਢਾਂਚੇ ਵੱਲੋਂ ਕੈਦੀ ਨੂੰ ਈਸਾਈ ਧਰਮ ਰਾਹੀਂ ਜੁਰਮ ਲਈ ਅਫਸੋਸ ਕਰਨ ਉੱਤੇ ਜ਼ਿਆਦਾ ਜ਼ੋਰ ਦਿੰਦੇ ਵਿਖਾਇਆ ਹੈ ਜਾਂ ਕੈਦੀ ਦੇ ਨਿੱਜੀ ਅੰਤਰਮੁਖੀ ਸੁਭਾਅ ਦੇ ਆਧਾਰ ਉੱਤੇ ਉਸ ਤੋਂ ਹੋਏ ਸਵੈ ਰੱਖਿਆ ਵਿੱਚ ਕਤਲ ਨੂੰ ਇਰਾਦਾ ਕਤਲ ਵਿੱਚ ਬਦਲਣ ਵਾਲੇ ਢਾਂਚੇ ਉੱਤੇ ਬਹੁਤ ਵੱਡਾ ਕਿੰਤੂ ਕੀਤਾ ਹੈ, ਜੋ ਦਰਅਸਲ ਹਰ ਦੇਸ਼ ਵਿੱਚ ਅਜੇ ਵੀ ਕਾਇਮ ਹੈ। ਇਹ ਸਭ ਕੁਝ ਆਖਣ ਦੇ ਬਾਵਜੂਦ ਮੇਰਾ ਕਿੰਤੂ ਲੇਖਕ ਉੱਤੇ ਬਣਿਆ ਹੋਇਆ ਹੈ ਕਿ ਉਸ ਇਨਸਾਫ ਢਾਂਚੇ ਨੇ ਕੈਦੀ ਨੂੰ ਬਹੁਤ ਵਾਰ ਆਪਣਾ ਪੱਖ ਸਾਫ਼ ਕਰਨ ਦਾ ਪੂਰਾ ਮੌਕਾ ਵੀ ਦਿੱਤਾ, ਜੇ ਕੈਦੀ ਅਜਿਹੇ ਮੌਕੇ ਨੂੰ ਆਪਣੇ ਰਾਅ ਵਿੱਚ ਰਹਿ ਕੇ ਗੁਆ ਦਿੰਦਾ ਹੈ, ਤਦ ਉਸ ਢਾਂਚੇ ਦਾ ਹੀ ਸਾਰਾ ਦੋਸ਼ ਨਹੀਂ ਰਹਿ ਜਾਂਦਾ। ਅਲਬੇਰ ਕਾਮੂ ਬਿਨਾਂ ਸ਼ੱਕ ਇੱਕ ਬਹੁਤ ਪ੍ਰਗਤੀਸ਼ੀਲ ਤੇ ਵੱਡਾ ਫਰਾਂਸੀਸੀ ਲੇਖਕ ਹੋਇਆ ਹੈ। ਯਾਦ ਰਹੇ ਕਿ ਅਲਬੇਰ ਕਾਮੂ ਨੂੰ 1957 ਵਿੱਚ ਨੋਬਲ ਪੁਰਸਕਾਰ ਨਾਲ ਨਵਾਜਿਆ ਗਿਆ ਸੀ। ਅਲਬੇਰ ਕਾਮੂ ਇੱਕ ਮਜ਼ਦੂਰ ਜਮਾਤ ਘਰ ਵਿੱਚ 1913 ਵਿੱਚ ਜਨਮਿਆ। ਉਸਨੇ ਆਪਣੀ ਮੁੱਢਲੀ ਜ਼ਿੰਦਗੀ ਉੱਤਰੀ ਅਫਰੀਕਾ ਵਿੱਚ ਗੁਜ਼ਾਰੀ, ਜਿੱਥੇ ਉਹ ਆਪਣੀ ਯੂਨੀਵਰਸਿਟੀ ਆਫ ਅਲਜੀਰੀਆ ਦੀ ਪੜ੍ਹਾਈ ਲਈ ਕਈ ਤਰ੍ਹਾਂ ਦੀਆਂ ਨੌਕਰੀਆਂ ਕਰਦਾ ਰਿਹਾ, ਜਿਵੇਂ ਮੌਸਮ ਵਿਭਾਗ, ਕਾਰਾਂ ਦੀ ਐਕਸੈਸਰੀ ਵਾਲੀ ਦੁਕਾਨ 'ਚ ਤੇ ਇੱਕ ਸ਼ਿਪਿੰਗ ਕੰਪਨੀ ਵਿੱਚ ਕੰਮ ਕਰਦਾ ਰਿਹਾ। ਫਿਰ ਉਹ ਪੱਤਰਕਾਰੀ ਵੱਲ ਮੁੜ ਗਿਆ। ਉਸਨੇ ਕਿਬਲੀ ਵਿੱਚ ਰਹਿੰਦੇ ਮੁਸਲਮਾਨ ਲੋਕਾਂ ਦੀ ਬੁਰੀ ਹਾਲਤ ਉੱਤੇ ਇੱਕ ਰਿਪੋਰਟ ਤਿਆਰ ਕੀਤੀ, ਜਿਸ ਕਰਕੇ ਅਲਜੀਰੀਆ ਸਰਕਾਰ ਦਾ ਉਹਨਾਂ ਖਾਤਰ ਕੁਝ ਕਰਨ ਲਈ ਉਧਰ ਧਿਆਨ ਗਿਆ। 1935 ਤੋਂ 1938 ਤੀਕ ਉਹ ਲੇਕੀ ਪਾਨਾਟਕ ਕੰਪਨੀ ਚਲਾਉਂਦਾ ਰਿਹਾ, ਜਿਵੇਂ ਮੈਲਰੌਕਸ, ਗਾਈਡ, ਸਿੰਸ, ਡਾਸਟੋਐਸਕੀ ਤੇ ਹੋਰਾਂ ਦੇ ਨਾਟਕ। ਦੂਜੀ ਜੰਗ ਵੇਲੇ ਉਹ ਦਾ ਰੈਜ਼ਿਸਟੈਂਸ ਮੂਵਮੈਂਟ ਦਾ ਮੋਹਰੀ ਸੀ ਤੇ ਉਹ ਕੰਬੈਕਟ ਰਸਾਲੇ ਦਾ ਐਡੀਟਰ ਸੀ ਤੇ ਫਿਰ ਇੱਕ ਹੋਰ ਅੰਡਰਗਰਾਊਂਡ ਪੇਪਰ ਦਾ। ਕਾਮੂ ਹਮੇਸ਼ਾ ਥੀਏਟਰ ਵਿੱਚ ਸਰਗਰਮ ਰਿਹਾ। ਉਸ ਦੇ ਕਈ ਨਾਟਕ ਛਪੇ ਤੇ ਖੇਡੇ ਗਏ ਤੇ ਨਾਲ ਹੀ ਉਸਨੇ ਨਾਵਲ ਤੇ ਲੇਖ ਜਿਵੇਂ The Stranger, The Plague, The Fall, Exile and the Kingdom ਤੇ ਫਿਲਾਸਫੀ ਲੇਖ ਜਿਵੇਂ The Myth of Sisyphus and the Rebel, ਜਿਸ ਕਰਕੇ ਉਸ ਦੀ ਫਰਾਂਸ ਦੇ ਸਾਹਿਤ ਵਿੱਚ ਪ੍ਰਮੁੱਖਤਾ ਹੈ। 1957 ਵਿੱਚ ਉਸ ਨੂੰ ਸਾਹਿਤ ਵਿੱਚ ਨੋਬਲ ਪੁਰਸਕਾਰ ਮਿਲਿਆ ਤੇ 1960 ਵਿੱਚ ਇੱਕ ਦੁਰਘਟਨਾ ਵਿੱਚ ਦੁਨੀਆ ਦੇ ਪ੍ਰਮੁੱਖ ਲੇਖਕ ਦੀ ਇੰਜ ਮੌਤ ਹੋ ਗਈ। ਉਹ ਪੱਛਮੀ ਸਾਹਿਤ ਦੇ ਪ੍ਰਸਿੱਧ ਸਾਹਿਤਕ ਲੋਕਾਂ ਵਿੱਚੋਂ ਇੱਕ ਸੀ ਤੇ ਸਿਖਰ ਤੇ ਸੀ। ਤੇ ਹੁਣ ਥੋੜ੍ਹਾ ਫਰੈਂਚ ਤੋਂ ਅੰਗਰੇਜ਼ੀ ਵਿੱਚ ਅਨੁਵਾਦ ਕਰਨ ਵਾਲੇ ਲੇਖਕ ਮੈਥਿਊ ਵਾਰਡ ਬਾਰੇ। ਮੈਥਿਊ ਇੱਕ ਕਵੀ, ਸਮੀਖਿਆਕਾਰ ਤੇ ਅਨੁਵਾਦਕ ਹੈ। ਉਸ ਦੇ ਅਨੁਵਾਦ ਕਾਰਜਾਂ ਵਿੱਚ ਕੋਲੇਟੀ, ਬਾਰਥੀਸ, ਪਿਕਾਸੋ, ਸਾਰਟਰੀ ਤੇ ਹੋਰ ਸ਼ਾਮਲ ਹਨ। ਉਹ ਸਟੈਨਫੋਰਡ ਯੂਨੀਵਰਸਿਟੀ ਕਾਲਜ ਡਬਲਿਨ, ਜਿੱਥੇ ਉਹ ਇੱਕ ਸਕਾਲਰ ਸੀ, ਤੇ ਕੋਲੰਬੀਆ ਪੜ੍ਹਿਆ। ਉਸ ਨੇ ਬਹੁਤ ਸਾਲ ਫੀਲਡਟਨ ਸਕੂਲ ਰਿਵਰਡੇਲ ਪੜ੍ਹਾਇਆ। ਉਹ ਕੋਲੋਰਾਡੋ ਜਨਮਿਆ ਤੇ ਹੁਣ ਮੈਨਹੈਟਨ, ਨਿਊਯਾਰਕ ਵਿੱਚ ਰਹਿੰਦਾ ਹੈ। ਪੂਰਾ ਨਾਵਲ ਅਗਲੇ ਕਾਂਡ ਤੋਂ।